ਸੋਹਣੇ ਦਰ ਮਈਆ ਦੇ ਸੱਜੇ, ਸਾਨੂੰ ਪਾਏ ਮਈਆ ਨੇ ਸੱਦੇ।
ਸੋਹਣੇ ਦਰ ਮਈਆ ਦੇ ਸੱਚੇ, ਸਾਨੂੰ ਪਾਏ ਮਈਆ ਨੇ ਸੱਦੇ।
ਚਾਵਾਂ ਨੂੰ ਸਾਡੇ ਖੰਭ ਲੱਗ ਗਏ ਤੇ ਪੈਰ ਨਾ ਲੱਗਦੇ ਥੱਲੇ। ਚਾਵਾਂ ਨੂੰ ਸਾਡੇ ਖੰਭ ਲੱਗ ਗਏ ਤੇ ਪੈਰ ਨਾ ਲੱਗਦੇ ਥੱਲੇ। ਮੇਲਾ ਓ ਮੇਲਾ,
ਮੇਲਾ ਭੱਦਰਕਾਲੀ ਦਾ ਆਇਆ, ਅਸੀਂ ਮਾਂ ਦੇ ਦਰ ਤੇ ਚੱਲੇ।
ਮੇਲਾ ਭੱਦਰਕਾਲੀ ਦਾ ਆਇਆ, ਅਸੀਂ ਸ਼ੇਖੂਪੁਰ ਨੂੰ ਚੱਲੇ। ਆਂਢ ਗਵਾਂਢੀ ਇਕੱਠੇ ਕੀਤੇ ਨਾਲੇ ਰਿਸ਼ਤੇਦਾਰੇ, ਮਾਂ ਦੇ ਮੰਦਰੀ ਲੱਗਿਆ ਮੇਲਾ, ਜਾਣਾ ਮਾਂ ਦੇ ਦਾਰੇ। ਮਾਂ ਦੇ ਮੰਦਰੀ ਲੱਗਿਆ ਮੇਲਾ, ਜਾਣਾ ਮਾਂ ਦੇ ਦਾਰੇ। ਭਾਗਾਂ ਵਾਲੇ ਅਸੀਂ ਬੜੇ, ਸਾਨੂੰ ਮਾਂ ਨੇ ਸੁਨੇ ਕੱਲੇ। ਭਾਗਾਂ ਵਾਲੇ ਅਸੀਂ ਬੜੇ, ਸਾਨੂੰ ਮਾਂ ਨੇ ਸੁਨੇ ਕੱਲੇ। ਮੇਲਾ ਹੋ ਮੇਲਾ,
ਮੇਲਾ ਭੱਦਰਕਾਲੀ ਦਾ ਆਇਆ, ਅਸੀਂ ਮਾਂ ਦੇ ਦਰ ਤੇ ਚੱਲੇ।
ਮੇਲਾ ਭੱਦਰਕਾਲੀ ਦਾ ਆਇਆ, ਅਸੀਂ ਮਾਂ ਦੇ ਦਰ ਤੇ ਚੱਲੇ। ਹੋ ਬੱਦਲਾਂ ਦਾ ਰੰਗ ਕਾਲਾ ਹੋ ਗਿਆ, ਹੋਇਆ ਦਿਨੇ ਹਨੇਰਾ। ਬੱਦਲਾਂ ਦਾ ਰੰਗ ਕਾਲਾ ਹੋ ਗਿਆ, ਹੋਇਆ ਦਿਨੇ ਹਨੇਰਾ। ਜਦੋਂ ਮਾਂ ਜਦੋਂ ਮਾਂ ਕਾਲੀ ਨੇ ਪਾਇਆ ਮੰਦਰ ਵਿੱਚ ਫੇਰਾ, ਜਦੋਂ ਮਾਂ ਕਾਲੀ ਨੇ ਪਾਇਆ ਮੰਦਰ ਵਿੱਚ ਫੇਰਾ। ਸੋਨੇ ਦੇ ਮੰਦਿਰ ਵਿੱਚ ਬੈਠੀ ਮਾਂ ਮੇਰੀ ਮਹਾਕਾਲੀ, ਸਭ ਦੀਆਂ ਸੁਖਨਾ ਪੂਰੀਆਂ ਕਰਦੀ ਮਾਂ ਮੇਰੀ ਭੱਦਰਕਾਲੀ। ਸਭ ਦੀਆਂ ਸੁਖਨਾ ਪੂਰੀਆਂ ਕਰਦੀ ਮਾਂ ਮੇਰੀ ਭੱਦਰਕਾਲੀ। ਮਾਰਦੀਆਂ ਸਿੱਧੀਆਂ ਦੀ ਮਾਲਕ ਕਰ ਦਿੰਦੀ ਬੱਲੇ ਬੱਲੇ। ਰਿੱਧੀਆਂ ਸਿੱਧੀਆਂ ਦੀ ਮਾਲਕ ਕਰ ਦਿੰਦੀ ਬੱਲੇ ਬੱਲੇ। ਮੇਲਾ ਓ ਮੇਲਾ,
ਮੇਲਾ ਭੱਦਰਕਾਲੀ ਦਾ ਆਇਆ, ਅਸੀਂ ਮਾਂ ਦੇ ਦਰ ਤੇ ਚੱਲੇ।
ਮੇਲਾ ਭੱਦਰਕਾਲੀ ਦਾ ਆਇਆ, ਅਸੀਂ ਮਾਂ ਦੇ ਦਰ ਤੇ ਚੱਲੇ।
ਸ਼ੁਕਰਗੁਜ਼ਾਰ ਮਾਂ ਲਵਲੀ ਤੇਰਾ ਜੋ ਤੂੰ ਮਾਂ ਲਿਖਵਾਇਆ, ਦੀਪਕ ਗੋਗਨਾ ਭੇਟਾਂ ਗਾਵਣ ਦਰ ਤੇਰੇ ਤੇ ਆਇਆ। ਦੀਪਕ ਗੋਗਨਾ ਭੇਟਾਂ ਗਾਵਣ ਦਰ ਤੇਰੇ ਤੇ ਆਇਆ। ਮਾਂ ਹੱਥ ਜੋੜ ਕੇ ਸਾਰੇ ਕਹਿੰਦੇ ਰੱਖ ਰਹਿਮਤ ਦੇ ਥੱਲੇ, ਹੱਥ ਜੋੜ ਕੇ ਸਾਰੇ ਕਹਿੰਦੇ ਰੱਖ ਰਹਿਮਤ ਦੇ ਥੱਲੇ। ਮੇਲਾ ਹੋ ਮੇਲਾ,
ਮੇਲਾ ਭੱਦਰਕਾਲੀ ਦਾ ਆਇਆ, ਅਸੀਂ ਮਾਂ ਦੇ ਦਰ ਤੇ ਚੱਲੇ।
ਮੇਲਾ ਭੱਦਰਕਾਲੀ ਦਾ ਆਇਆ, ਅਸੀਂ ਸ਼ੇਖੂਪੁਰ ਨੂੰ ਚੱਲੇ।
ਤੇ ਸ਼ੋਭਾ ਯਾਤਰਾ ਦੇ ਬਾਰੇ ਦੱਸਿਆ ਤੁਹਾਨੂੰ ਕਿ ਬਹੁਤ ਵੱਡੇ ਇੰਤਜ਼ਾਮ ਸ਼ੋਭਾ ਯਾਤਰਾ 'ਚ ਕੀਤੇ ਗਏ ਪ੍ਰਸ਼ਾਸਨ ਵੱਲੋਂ ਵੀ, ਮੇਲਾ ਕਮੇਟੀ ਵੱਲੋਂ। ਦੇਖਣ ਯੋਗ ਝਾਕੀਆਂ ਹੋਣਗੀਆਂ। ਮਾਂ ਦੀ ਬਹੁਤ ਹੀ ਇਤਿਹਾਸਕ ਸ਼ੋਭਾ ਯਾਤਰਾ ਜਿਹੜੀ ਇੱਥੋਂ ਚੱਲ ਕੇ ਛੇ ਵਜੇ ਰਾਤ ਦੇ ਬਾਰਾਂ ਵਜੇ ਕਰੀਬ ਭਵਨ 'ਚ ਪਹੁੰਚੂਗੀ ਔਰ ਮਹਾਮਾਈ ਦੇ ਰਾਤ ਨੂੰ ਸਾਰੀ ਰਾਤ ਜਾਗਰਣ ਚੱਲਣਾ ਵਾ। ਸ਼ੋਭਾ ਯਾਤਰਾ ਦੇ ਪਹੁੰਚਣ ਤੋਂ ਬਾਅਦ ਸਾਰੀ ਰਾਤ ਵੱਖ-ਵੱਖ ਭਜਨ ਮੰਡਲੀਆਂ ਸੰਕੀਰਤਨ ਕਰਨਗੀਆਂ, ਮਹਾਮਾਈ ਦਾ ਗੁਣਗਾਨ, ਭਗਤ ਜਾ ਕੇ ਆਪਣੀਆਂ ਮਨੋਕਾਮਨਾ ਮੰਗ ਕਰਦੇ ਔਰ ਪੂਰੀ ਵੀ ਕਰਦੀ ਹੈ।
ਜੇ ਗੱਲ ਕਰੀਏ ਇੱਥੋਂ ਲੈ ਕੇ ਕਪੂਰਥਲੇ ਤੋਂ, ਸ਼ਹਿਰ ਤੋਂ ਪਿੰਡ ਸ਼ੇਖੂਪੁਰ ਜੇ ਆਪਾਂ ਗੱਲ ਕਰੀਏ, ਕਿੰਨੇ ਕਿਲੋਮੀਟਰ ਜਿਹੜਾ ਪੈ ਜਾਂਦਾ ਤੇ ਥਾਂ ਥਾਂ ਦੇ ਵਿੱਚ ਕੀ ਇੰਤਜ਼ਾਮ ਆ?
ਇਹ ਲਗਭਗ ਪੰਜ ਕਿਲੋਮੀਟਰ ਦਾ ਹੈਗਾ ਔਰ ਥਾਂ ਥਾਂ ਸਾਰੀ ਜਗ੍ਹਾ ਲੰਗਰ ਛਬੀਲਾਂ ਦੇ ਇੰਤਜ਼ਾਮ ਔਰ ਲਾਈਟਿੰਗ ਸਾਰੀ ਇੱਥੋਂ ਤੋਂ ਉੱਥੇ ਤੱਕ ਕੀਤੀ ਗਈ ਹੈ। ਪੁਰਾਣੀ ਦਾਣਾ ਮੰਡੀ ਵਾਇਆ ਉਧਰ ਦੀ ਜਾਂਦੇ ਆ ਸ਼ੁਰੂ ਤੋਂ ਹੀ ਔਰ ਇਹ ਵੀ ਉਧਰ ਦੀ ਜਾਊ।
ਮਹਾਮਾਈ ਦੀ ਕਿਰਪਾ ਨਾਲ ਅਠੱਤਰਵਾਂ ਮੇਲਾ ਵਾ ਔਰ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਵਾ ਤੇ ਸਾਰੇ ਨਗਰ ਨਿਵਾਸੀ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਆਏ ਸੱਜਣਾਂ ਦਾ ਸਾਰਿਆਂ ਦਾ ਧੰਨਵਾਦ ਆ ਔਰ ਸ਼ਹਿਰ ਵਾਸੀਆਂ ਦਾ ਖਾਸ ਕਰਕੇ ਧੰਨਵਾਦ ਆ। ਅਸੀਂ ਇਹ ਚਾਹੁੰਦੇ ਦੇਖਦੇ ਪਏ ਹਾਂ ਕਿ ਅੱਗੇ ਨਾਲੋਂ ਮੇਲੇ ਦੀ ਮਹਿਮਾ ਜਿਹੜੀ ਆ ਕਾਫੀ ਵੱਧ ਰਹੀ ਹੈ ਮਹਾਮਾਈ ਦੀ। ਤੇ ਜੈ ਮਾਤਾ।
ਮੈਂ ਤਾਂ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਆਪਣੇ ਸ਼ਹਿਰ ਵਾਸੀਆਂ ਨੂੰ ਅਠੱਤਰਵੇਂ ਮੇਲੇ ਤੇ ਮਹਾਮਾਈ ਦੇ ਵਧਾਈ ਦਿੰਦਾ। ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਉਹ ਹੁੰਮ ਹੁਮਾ ਕੇ ਮੇਲੇ 'ਚ ਪਹੁੰਚਣ ਤੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਇਹ ਅਹ, ਜੇ ਆਪਾਂ ਗੱਲ ਕਰੀਏ, ਕੀ ਖਾਸ ਜਿਹੜਾ ਵਾ ਇਸ ਸ਼ੋਭਾ ਯਾਤਰਾ 'ਚ ਦੇਖਣ ਨੂੰ ਮਿਲਦਾ?
ਦੇਖੋ ਜੀ, ਖਾਸ ਤੇ ਇਹ ਕਿ ਮਹਾਮਾਈ ਦੇ ਸ਼ੋਭਾ ਯਾਤਰਾ ਦੇ ਸੋਹਣੇ ਸੋਹਣੇ ਸਰੂਪ ਬਣੇ ਆ ਦੇਵੀ ਦੇਵਤਿਆਂ ਦੇ। ਕੋਈ ਸ਼ਿਵ ਜੀ ਦਾ ਬਣਿਆ, ਕੋਈ ਕ੍ਰਿਸ਼ਨ ਮਹਾਰਾਜ ਦਾ ਬਣਿਆ, ਕੋਈ ਮਹਾਮਾਈ ਦਾ ਬਣਿਆ, ਕੋਈ ਕਾਲੀ ਮਾਤਾ ਦਾ ਬਣਿਆ, ਠੀਕ ਹੈ ਜੀ। ਕੋਈ ਇਹ ਸਭ ਦੇਵੀ ਦੇਵਤਿਆਂ ਦੇ ਸਰੂਪ ਬਣੇ ਆ ਤੇ ਬਹੁਤ ਵਧੀਆ ਰੰਗ ਰੰਗ ਪ੍ਰੋਗਰਾਮ ਆ। ਕੋਈ ਬੈਂਡ ਬਾਜਿਆਂ ਦਾ ਪ੍ਰੋਗਰਾਮ ਚੱਲਦਾ, ਕੋਈ ਕਿਤੇ ਚੱਲਦਾ ਹੈ। ਇਹ ਮਹਾਮਾਈ ਦੇ ਗੁਣਗਾਨ ਜਾਂਦੇ ਲੋਕੀ ਕਰਦੇ ਕਰਦੇ ਮਹਾਮਾਈ ਦੇ ਤੇ ਸ਼ਿਵ।
ਮੇਲਾ ਮਾਤਾ ਭੱਦਰਕਾਲੀ ਹਰ ਸਾਲ ਦੀ ਤਰ੍ਹਾਂ ਸਮੂਹ ਕਪੂਰਥਲਾ ਨਿਵਾਸੀ ਔਰ ਸ਼ੁਰੂਆਤ ਕਰਦੇ ਨੇ ਸਾਡੇ ਸ਼ੇਖੂਪੁਰ ਵਾਲੇ ਔਰ ਮਹਾਮਾਈ ਦੀ ਜਦੋਂ ਪੰਜਾਬ ਦੀ ਵੰਡ ਹੋਈ, ਪਾਕਿਸਤਾਨ ਹਿੰਦੁਸਤਾਨ ਬਣਿਆ ਤੇ ਸ਼ੇਖੂਪੁਰ ਤੋਂ ਇਹ ਮਾਤਾ ਦੀ ਜੋਤ ਲੈ ਕੇ ਆਏ। ਉਦੋਂ ਮਾਵਾਂ ਆਪਣੇ ਪੁੱਤ ਨਹੀਂ ਸਾਂਭਦੀਆਂ ਸੀ, ਆਪਣੇ ਆਪ ਪਤਾ ਨਹੀਂ ਪਹੁੰਚਣਾ ਨਹੀਂ ਸੀ ਪਹੁੰਚਣਾ, ਮਹਾਮਾਈ ਦੀ ਜੋਤ ਉਹਦੇ ਸਾਰੇ ਜਿਹੜੇ ਲੈ ਕੇ ਆਏ ਉਹ ਪਹੁੰਚੇ। ਮਹਾਮਾਈ ਦੀ ਕਿਰਪਾ ਰਹੀ ਔਰ ਉਹਨਾਂ ਨੇ ਆ ਕੇ ਇੱਥੇ ਪ੍ਰਚੰਡ ਕਰਾਈ ਜੋਤ ਆਪਣੇ ਸ਼ੇਖੂਪੁਰ, ਔਰ ਜਗ੍ਹਾ ਦਾ ਨਾਂ ਵੀ ਸ਼ੇਖੂਪੁਰ ਰੱਖ ਦਿੱਤਾ। ਤੇ ਬੜੀ ਆਸਥਾ ਲੋਕਾਂ ਦੀ। ਸ਼ੁਰੂ ਸ਼ੁਰੂ ਦੇ ਵਿੱਚ ਸ਼ੇਖੂਪੁਰ ਵਾਲੇ ਇਕੱਲੇ ਇਸ ਗੱਲ 'ਚ ਵਿਸ਼ਵਾਸ ਕਰਦੇ ਸੀਗੇ, ਫਿਰ ਕਪੂਰਥਲੇ ਵਾਲਿਆਂ ਨੇ ਵੀ ਜੋ ਚਮਤਕਾਰ ਵੇਖਿਆ ਔਰ ਜੋ ਦੇਖਿਆ ਉਹਦੇ ਹਿਸਾਬ ਨਾਲ ਸ਼ੇਖੂਪੁਰ ਮੇਲਿਆਂ 'ਚ ਹਾਜ਼ਰੀਆਂ ਲਾਉਣੀਆਂ ਚਾਲੂ ਕੀਤੀਆਂ। ਅੱਜ ਮੈਂ ਲੁਧਿਆਣੇ ਸੀ ਤੇ ਮੈਨੂੰ ਇੱਕ ਲੇਡੀ ਮਿਲੀ, ਕਹਿੰਦੀ ਜੀ ਮੈਂ ਵੀ ਭੱਦਰਕਾਲੀ ਮਾਤਾ ਦੇ ਜਾਨੀ ਹਾਂ ਮੇਲੇ ਤੇ। ਤੇ ਮੈਂ ਵੇਖੋ ਸਾਰੇ ਪੰਜਾਬ 'ਚ ਅੱਜ ਇਹ ਮੇਲਾ ਸਾਡਾ ਮਾਤਾ ਭੱਦਰਕਾਲੀ ਦਾ ਮਸ਼ਹੂਰ ਹੈ ਤੇ ਲੋਕ ਨਤਮਸਤਕ ਹੋਣ ਆਉਂਦੇ ਆ ਔਰ ਦੇਵੀ ਨੂੰ ਪ੍ਰਣਾਮ ਕਰਨ ਲਈ ਆਉਂਦੇ ਆ, ਝੋਲੀਆਂ ਭਰਨ ਲਈ ਆਉਂਦੇ ਆ। ਔਰ ਇਹ ਕੋਈ ਇੱਕ ਬੰਦੇ ਦਾ ਕਿਰਾਇਆ ਪ੍ਰੋਗਰਾਮ ਨਹੀਂ ਹੁੰਦਾ, ਇਹ 'ਚ ਸਾਰਾ ਸ਼ੇਖੂਪੁਰ, ਸਾਰੀਆਂ ਮੰਦਰ ਕਮੇਟੀਆਂ, ਸਾਰਾ ਸ਼ਹਿਰ ਬੜੇ ਔਰ ਸ਼ਹਿਰ ਦੇ ਵਾਸੀ ਕਿਤੇ ਆਪਣਾ ਆਪਣਾ ਯੋਗਦਾਨ ਕਿਸੇ ਨਾ ਕਿਸੇ ਹਿਸਾਬ 'ਚ ਪਾਉਂਦੇ ਆ। ਜਿਵੇਂ ਹੁਣ ਤੁਸੀਂ ਵੇਖੋਗੇ ਕਿ ਕਈ ਤਾਂ ਆਰਗੇਨਾਈਜ਼ਰ ਆ, ਪਰ ਕਈ ਲੋਕਾਂ ਨੇ ਲੰਗਰ ਲਾਏ ਆ, ਕੋਈ ਪਾਣੀ ਦੀ ਸੇਵਾ ਕਰ ਰਿਹਾ, ਕੋਈ ਪਾਣੀ ਛਿੜਕਣ ਦੀ ਸੇਵਾ ਕਰ ਰਿਹਾ। ਸੋ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਸਮਝਦੇ ਹੋਏ ਸਾਰੇ ਲੋਕ ਇਹ 'ਚ ਸ਼ਿਰਕਤ ਕਰਦੇ ਆ। ਮਹਾਮਾਈ ਇਹਨਾਂ ਦੀਆਂ ਝੋਲੀਆਂ।
ਮਾਤਾ ਭੱਦਰਕਾਲੀ ਜੀ ਦੇ ਅਠੱਤਰਵੇਂ ਮੇਲੇ ਨੂੰ ਸਮਰਪਿਤ ਅੱਜ ਸ਼ੋਭਾ ਯਾਤਰਾ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਪੂਰਾ ਜਥਾ ਮਾਤਾ ਰਾਣੀ ਦਾ ਆਸ਼ੀਰਵਾਦ ਲੈਣ ਲਈ ਪਹੁੰਚੇ ਆ। ਜਿੱਥੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ, ਉੱਥੇ ਸਮੂਹ ਸੰਗਤ ਲਈ, ਕਪੂਰਥਲਾ ਨਿਵਾਸੀਆਂ ਲਈ, ਪੰਜਾਬ, ਪੰਜਾਬੀਅਤ ਤੇ ਦੇਸ਼ ਵਾਸੀਆਂ ਲਈ ਮਾਤਾ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਆ ਕਿ ਕਪੂਰਥਲੇ ਵਿੱਚ, ਸਮੁੱਚੇ ਸਾਡੇ ਸੂਬੇ ਪੰਜਾਬ ਵਿੱਚ ਔਰ ਸਾਡੇ ਦੇਸ਼ ਵਿੱਚ ਅਮਨ ਸ਼ਾਂਤੀ ਰਹੇ ਔਰ ਮਾਤਾ ਜੀ ਹਰ ਘਰ 'ਚ ਬਰਕਤਾਂ ਦੇ ਮੀਂਹ ਬਰਸਾਨ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਸਾਡਾ ਇਹ ਰਿਆਸਤੀ ਤੇ ਪਿਆਰਾ ਸ਼ਹਿਰ ਕਪੂਰਥਲਾ। ਅੱਜ ਸਾਰਾ ਸ਼੍ਰੋਮਣੀ ਅਕਾਲੀ ਦਲ ਇੱਕ ਝੰਡੇ ਥੱਲੇ ਹੋ ਕੇ ਮਾਤਾ ਰਾਣੀ ਦੀ ਸ਼ੋਭਾ ਯਾਤਰਾ ਦੇ ਵਿੱਚ ਆਸ਼ੀਰਵਾਦ ਲੈਣ ਲਈ ਆਏ ਆ ਜੀ। ਸੋ ਸਮੂਹ ਸੰਗਤ ਕਪੂਰਥਲਾ ਨਿਵਾਸੀਆਂ ਨੂੰ ਅੱਜ ਦੇ ਇਸ ਸ਼ੁਭ ਪਵਿੱਤਰ ਪਾਕ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ। ਜੈ ਮਾਤਾ।
ਅੱਜ ਕਪੂਰਥਲਾ ਵਿਖੇ ਜੋ ਮਾਤਾ ਭੱਦਰਕਾਲੀ ਜੀ ਦਾ ਸ਼ੇਖੂਪੁਰ ਪਿੰਡ ਵਿਖੇ ਜੋ ਇਹ ਮੇਲਾ, ਜੋ ਇਤਿਹਾਸਕ ਦਿਨ ਹੈਗਾ, ਅਠੱਤਰਵਾਂ ਮੇਲਾ ਜਿਹੜਾ ਹੈਗਾ ਮਨਾਇਆ ਜਾ ਰਿਹਾ, ਉਸ ਦੇ ਮੁਤਲਕ ਅੱਜ ਇਹ, ਸ਼ਾਲੀਮਾਰ ਬਾਗ ਤੋਂ ਜਿਹੜਾ ਹੈਗਾ ਆ ਉਹ ਸ਼ੋਭਾ ਯਾਤਰਾ ਬ੍ਰਹਮਕੁੰਡ ਮੰਦਿਰ ਤੋਂ ਨਿਕਾਲੀ ਜਾ ਰਹੀ ਹੈ। ਤੋ ਸਾਰਿਆਂ ਨੂੰ ਇੱਕ ਇੱਕ ਬੇਨਤੀ ਹੈਗੀ ਹੈ ਕਿ ਆਪਣੇ ਵਾਤਾਵਰਨ ਨੂੰ ਹਰਿਆ ਭਰਿਆ ਕਰਨ ਲਈ ਵੱਧ ਤੋਂ ਵੱਧ ਬੂਟੇ ਲਗਾਓ, ਤਾਂ ਕਿ ਅਸੀਂ ਆਪਣੇ ਵਾਤਾਵਰਨ ਨੂੰ ਚੰਗਾ ਸ਼ੁੱਧ ਕਰ ਸਕੀਏ। ਔਰ ਮਾਤਾ ਦਾ ਆਸ਼ੀਰਵਾਦ ਵੀ ਇਹਦੇ 'ਚ ਹੀ ਹੈ ਕਿ ਅਸੀਂ ਆਪਣੇ ਜਿੱਥੇ ਰਹਿ ਰਹੇ ਹਾਂ ਉਸ ਧਰਤੀ ਨੂੰ ਸਵਰਗ ਬਣਾਈਏ। ਸਾਰੇ ਕਪੂਰਥਲਾ ਨਿਵਾਸੀਆਂ ਨੂੰ ਬਹੁਤ ਬਹੁਤ ਅੱਜ ਦੀਆਂ ਮੁਬਾਰਕਾਂ ਤੇ ਵੱਧ ਤੋਂ ਵੱਧ ਜਿਹੜਾ ਹੈਗਾ ਬੂਟੇ ਲਗਾਓ ਤਾਂ ਕਿ ਅਸੀਂ ਆਪਣੀ ਧਰਤੀ ਨੂੰ ਜਿਹੜਾ ਅਸੀਂ ਬਚਾ ਸਕੀਏ।
ਅੱਜ ਜੀ ਸ਼ੋਭਾ ਯਾਤਰਾ ਮਹਾਮਾਈ ਦੀ ਭੱਦਰਕਾਲੀ ਦੀ ਕੱਢੀ ਜਾ ਰਹੀ ਹੈ। ਹਰੇਕ ਸਾਲ ਦੀ ਤਰ੍ਹਾਂ ਅਠੱਤਰਵਾਂ ਮੇਲਾ ਬੜੀ ਖੂਬਸੂਰਤੀ ਨਾਲ ਮਨਾਇਆ ਜਾ ਰਿਹਾ ਵਾ, ਜਿਹਦੇ ਵਿੱਚ ਸਾਡੇ ਕਪੂਰਥਲੇ ਦੀਆਂ ਮਹਾਨ ਸ਼ਖਸੀਅਤਾਂ, ਧਾਰਮਿਕ ਸੰਸਥਾਵਾਂ ਦੇ ਆਗੂ ਸਾਹਿਬਾਨ ਸਾਰੇ ਇਕੱਠੇ ਹੋਏ ਹੋਏ ਨੇ। ਅਸੀਂ ਇਹੀ ਮੰਗ ਕਰਦੇ ਹਾਂ, ਮਹਾਮਾਈ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਸ਼ਹਿਰ ਵਿੱਚ ਸ਼ਾਂਤੀ ਰਵੇ। ਜਿਹੜੇ ਨੌਜਵਾਨ ਇੱਧਰ ਉੱਧਰ ਘੁੰਮਦੇ ਨੇ, ਨਸ਼ਿਆਂ ਤੋਂ ਮਹਾਮਾਈ ਇਹਨਾਂ ਨੂੰ ਮਿਹਰ ਕਰੇ, ਨਸ਼ਿਆਂ ਤੋਂ ਬਚਾਵੇ।
ਜੈਕਾਰਾ ਮਹਾਮਾਈ ਭੱਦਰਕਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ।
ਅੱਜ ਮਹਾਮਾਈ ਭੱਦਰਕਾਲੀ ਦਾ ਅਠੱਤਰਵਾਂ ਜਿਹੜਾ ਸਾਲਾਨਾ ਮੇਲਾ ਉਹ ਕਪੂਰਥਲਾ ਦੇ ਅੰਦਰ ਬਹੁਤ ਹੀ ਧੂਮਧਾਮ ਤੇ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਵਾ ਔਰ ਅੱਜ ਉਸੇ ਉਪਲਕਸ਼ ਦੇ ਵਿੱਚ ਸ਼ਾਲਾਮਾਰ ਬਾਗ ਦੇ ਉੱਤੋਂ ਬਹੁਤ ਵੱਡੀ ਸ਼ੋਭਾ ਯਾਤਰਾ ਜਿਹੜੀ ਆ ਮਹਾਮਾਈ ਨੂੰ ਸਮਰਪਿਤ ਸ਼ੇਖੂਪੁਰ ਵਾਸਤੇ ਰਵਾਨਾ ਹੋਈ ਆ। ਔਰ ਤੁਸੀਂ ਦੇਖ ਰਹੇ ਹੋ ਕਿ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ, ਕਿਤਨਾ ਚਾਅ ਹੈ, ਕਿਉਂਕਿ ਇਹ ਇਤਿਹਾਸਕ ਮੇਲਾ ਹੈ ਔਰ ਮਹਾਮਾਈ ਦੀ ਬੜੀ ਵੱਡੀ ਕਿਰਪਾ ਸਾਡੇ ਕਪੂਰਥਲਾ ਸ਼ਹਿਰ ਤੇ ਹਮੇਸ਼ਾ ਰਹੀ ਆ ਕਿ ਇੱਥੇ ਜਿਹੜੇ ਜਿੰਨੇ ਵੀ ਧਾਰਮਿਕ ਫੰਕਸ਼ਨ ਹੋਣ ਜਾਂ ਕੋਈ ਹੋਰ ਸਮਾਗਮ ਹੋਣ, ਚਾਹੇ ਕਿਸੇ ਧਰਮ ਦੇ ਹੋਣ, ਉੱਥੇ ਸਾਰੇ ਧਰਮਾਂ ਦੇ ਲੋਕ ਜਿਹੜੇ ਮੌਜੂਦ ਰਹਿੰਦੇ ਨੇ, ਭਾਈਚਾਰਕ ਸਾਂਝ ਦਾ ਸੁਨੇਹਾ ਦਿੰਦੇ ਨੇ। ਸੋ ਜਿਵੇਂ ਇਹਨਾਂ ਨੇ ਵੀ ਕੀਤਾ ਤੇ ਮੈਂ ਵੀ ਇਹ ਅਰਦਾਸ ਕਰਦਾ ਕਿ ਮਹਾਮਾਈ ਸਾਡੇ ਤੇ ਕਿਰਪਾ ਕਰੇ, ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਜਿਹੜੇ ਨਸ਼ਿਆਂ ਦੀ ਦਲਦਲ ਵਿੱਚ ਫਸੇ ਜਾ ਰਹੇ ਨੇ, ਉਹਨਾਂ ਨੂੰ ਮਹਾਮਾਈ ਸੁਮੱਤ ਬਖਸ਼ਿਸ਼ ਕਰੇ। ਜਿਹੜੇ ਇਦਾਂ ਦਾ ਕ੍ਰਾਈਮ ਕਰਦੇ ਆ ਉਹਨਾਂ ਨੂੰ ਸਜ਼ਾਵਾਂ ਵੀ ਦੇ ਮਹਾਮਾਈ ਭੱਦਰਕਾਲੀ, ਜਿਹੜੇ ਇਦਾਂ ਦੇ ਬੰਦੇ ਕੰਮ ਕਰਦੇ ਆ। ਸੋ ਇਹੀ ਸਾਡੀ ਮਹਾਮਾਈ ਦੇ ਚਰਨਾਂ 'ਚ ਅਰਦਾਸ ਹੈ ਕਿ ਮਹਾਮਾਈ ਸਾਨੂੰ ਸਾਰਿਆਂ ਨੂੰ ਇਹੋ ਜਿਹੀਆਂ ਚੀਜ਼ਾਂ ਤੋਂ ਬਚਾ ਕੇ ਰੱਖੇ ਔਰ ਸ਼ਾਂਤੀ ਬਣਾਈ ਰੱਖੇ।
ਹਲਕਾ ਸੇਵਾਦਾਰ ਅਸੀਂ ਮਾਤਾ ਭੱਦਰਕਾਲੀ ਦੀ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਏ ਹਾਂ।
ਸਰ ਬਹੁਤ ਬਹੁਤ।
ਅੱਜ ਕਪੂਰਥਲੇ ਦੀਆਂ ਵੱਖ-ਵੱਖ ਸਮਾਜਿਕ, ਰਾਜਨੀਤਿਕ, ਧਾਰਮਿਕ ਜਥੇਬੰਦੀਆਂ ਮਾਤਾ ਭੱਦਰਕਾਲੀ ਜੀ ਦਾ ਆਸ਼ੀਰਵਾਦ ਲੈਣ ਲਈ ਸ਼ੋਭਾ ਯਾਤਰਾ 'ਚ ਜਿਹੜੀਆਂ ਸ਼ਾਮਲ ਹੋਈਆਂ ਵਾ। ਮੈਂ ਮਾਤਾ ਰਾਣੀ ਜੀ ਦੇ ਚਰਨਾਂ 'ਚ ਇਹ ਅਰਦਾਸ ਬੇਨਤੀ ਕਰਦਾ ਕਿ ਕਪੂਰਥਲੇ ਹਲਕੇ ਦੀ ਹਰੇਕ ਸੰਗਤ ਦੇ ਉੱਤੇ ਮਹਾਮਾਈ ਆਪਣਾ ਮਿਹਰ ਭਰਿਆ ਹੱਥ ਰੱਖਣ, ਕਪੂਰਥਲੇ ਯੂਥ ਨੂੰ ਚੰਗੇ ਰਾਹਾਂ ਤੇ ਪਾਉਣ ਦੇ ਵਿੱਚ ਮਹਾਮਾਈ ਆਪਣਾ ਆਸ਼ੀਰਵਾਦ ਬਣਾਈ ਰੱਖੇ ਤੇ ਯੂਥ ਜਿਹੜਾ ਵਾ ਆਉਣ ਵਾਲੇ ਸਮੇਂ 'ਚ ਵੀ ਹਰ ਧਰਮ ਦੇ ਸਤਿਕਾਰ ਕਰਕੇ, ਧਾਰਮਿਕ ਲੇਖਾਂ ਉੱਤੇ ਚੱਲ ਕੇ, ਲੋਕਾਂ ਨੂੰ ਨਾਲ ਲੈ ਕੇ ਮਾਤਾ ਜੀ ਦਾ ਆਸ਼ੀਰਵਾਦ ਲਵੇ। ਜੈਕਾਰਾ ਮਾਤਾ ਭੱਦਰਕਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਮੈਂ ਤਾਂ ਜੀ ਮੇਲੇ ਦੀਆਂ ਤੁਹਾਨੂੰ ਵੀ, ਪੂਰਾ ਕਪੂਰਥਲਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕਾਂ, ਜੋ ਕਿ ਮਹਾਮਾਈ ਦਾ ਅਠੱਤਰਵਾਂ ਮੇਲਾ ਔਰ ਜੋ ਲੋਕਾਂ ਦੇ ਵਿੱਚ ਉਤਸ਼ਾਹ, ਜੋ ਚਾਅ ਭਰਿਆ ਵਾ, ਉਹ ਦੇਖਣ ਯੋਗ ਹੈ। ਥਾਂ ਥਾਂ ਤੇ ਲੰਗਰ ਲੱਗੇ ਹੈ, ਛਬੀਲਾਂ ਦੇ, ਪੂੜੀਆਂ ਦੇ, ਹਰ ਤਰ੍ਹਾਂ ਦਾ ਲੋਕੀ ਆਨੰਦ ਮਾਣ ਰਹੇ ਨੇ ਲੰਗਰ ਦਾ ਵੀ ਔਰ ਮੇਲੇ ਦਾ ਵੀ। ਪਿਛਲੇ ਅੱਠ ਦਸ ਦਿਨਾਂ ਤੋਂ ਪੂਰੀ ਧੂਮ ਧਾਮ ਨਾਲ ਇਹ ਮੇਲਾ ਮਨਾਇਆ ਜਾ ਰਿਹਾ ਵਾ। ਸ਼ਹਿਰ 'ਚ ਥਾਂ ਥਾਂ ਤੇ ਸਜਾਵਟਾਂ ਹੋਈਆਂ ਹੋਈਆਂ ਨੇ ਔਰ ਲੋਕਾਂ 'ਚ ਪੂਰਾ ਚਾਅ ਏ। ਹੁਣ ਇੱਥੋਂ ਬ੍ਰਹਮਕੁੰਡ ਜੀ ਤੋਂ, ਮੰਦਿਰ ਤੋਂ ਜੋ ਝਾਕੀਆਂ ਵਾ, ਸ਼ੋਭਾ ਯਾਤਰਾ ਆ, ਉਹ ਬਸ ਥੋੜੀ ਦੇਰ ਤੱਕ ਸ਼ਹਿਰ ਦੇ ਵਿੱਚੋਂ ਹੋ ਕੇ ਤੇ ਰਾਤ ਨੂੰ ਸਾਢੇ ਗਿਆਰਾਂ ਬਾਰਾਂ ਵਜੇ ਤੱਕ ਮੰਦਿਰ ਤੱਕ ਪਹੁੰਚੇਗੀ।
ਜੀ, ਇਹ ਬਹੁਤ ਹੀ ਪਵਿੱਤਰ ਤਿਉਹਾਰ ਹੈ ਜੀ, ਜਿਹੜਾ ਤਿਉਹਾਰ ਦੀ ਤਰ੍ਹਾਂ ਹੀ ਮਨਾਇਆ ਜਾਂਦਾ ਹੈ ਕਪੂਰਥਲਾ 'ਚ। ਇਹ ਸ਼ਾਲੀਮਾਰ ਬਾਗ ਤੇ ਅੱਜ ਸ਼ੋਭਾ ਯਾਤਰਾ ਹੈਗੀ ਹੈ, ਕੱਲ ਮੇਲਾ, ਤੇ ਸਾਰੇ ਧਰਮਾਂ ਦੇ ਲੋਕ ਇੱਥੇ ਇਕੱਠੇ ਹੋਏ ਨੇ ਤੇ ਇਸ ਇਸ ਚੀਜ਼ ਦਾ ਪ੍ਰਤੀਕ ਹੈ ਕਿ ਸਾਰੇ ਧਰਮ, ਕੋਈ ਜਾਤ ਪਾਤ ਨਹੀਂ ਹੈ, ਕੋਈ ਧਰਮ ਦਾ ਭੇਦਭਾਵ ਨਹੀਂ ਹੈ, ਸਾਰੇ ਇਕੱਠੇ ਮਿਲ ਕੇ ਤੇ ਸਾਰੇ ਧਰਮਾਂ ਦਾ ਆਦਰ ਵੀ ਕਰਦੇ ਨੇ ਤੇ ਸਾਰਾ ਤਿਉਹਾਰ ਇਕੱਠੇ ਮਨਾਉਂਦੇ ਨੇ, ਤੇ ਮੈਂ ਸਭ ਨੂੰ ਵਧਾਈ ਦਿੰਦੀ ਹਾਂ ਇਸ।